dirba ਦੇ ਵਿੱਚ ਇੱਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਨਸ਼ੇੜੀ ਦੇ ਵੱਲੋਂ ਭੇਡਾਂ ਬੱਕਰੀਆਂ ਦੇ ਇੱਜੜ ਉੱਤੇ ਕਾਰ ਚੜਾ ਦਿੱਤੀ ਜਾਂਦੀ ਹੈ, ਜਿਸ ਕਰਕੇ ਦੋ ਭੇਡਾਂ ਦੀ ਮੌਤ ਹੋ ਜਾਂਦੀ ਹੈ ਅਤੇ ਇੱਕ ਭੇਡ ਆ ਜਿਹੜੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਨਾਲ ਹੀ ਅਜਾੜੀ ਨੇ ਜਿਹੜੇ ਉਹ ਵੀ ਜ਼ਖਮੀ ਹੋ ਜਾਂਦੇ ਨੇ। ਅਜਾੜੀ ਚਾਹ ਬਣਾਉਣ ਦੇ ਲਈ ਸੜਕ ਕਿਨਾਰੇ ਤੇ ਰੁਕੇ ਹੁੰਦੇ ਨੇ ਤਾਂ ਅਚਾਨਕ ਇੱਕ ਫੀਗੋ ਗੱਡੀ ਆਉਂਦੀ ਹੈ, ਜਿਹੜੀ ਭੇਡਾਂ ਅਤੇ ਅਜਾੜੀਆਂ ਨੂੰ ਦਰੜ ਦਿੰਦੀ ਹੈ। ਤਾਂ ਇਸ ਹਾਦਸੇ ਵਿੱਚ ਦੋ ਨੌਜਵਾਨ ਨੇ ਜਿਹੜੇ ਉਹ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਲੱਤ ਟੁੱਟ ਗਈ ਹੈ ਅਤੇ ਦੂਜਾ ਨੌਜਵਾਨ ਵੀ ਜ਼ਖਮੀ ਹੈ। ਤਾਂ ਹਾਦਸੇ ਤੋਂ ਬਾਅਦ ਕਾਰ ਫੁੱਟਪਾਥ ਟੱਪ ਜਾਂਦੀ ਹੈ ਅਤੇ ਸੜਕ ਦੇ ਦੂਜੇ ਪਾਸੇ ਚਲੇ ਜਾਂਦੀ ਹੈ। ਤਾਂ ਮੌਕੇ ਉੱਤੇ ਪੁਲਿਸ ਪਾਰਟੀ ਪਹੁੰਚਦੀ ਹੈ। ਜਾਂਚ ਦੇ ਵਿੱਚ ਪਾਇਆ ਜਾਂਦਾ ਹੈ ਕਿ ਨੌਜਵਾਨ ਨੇ ਕੋਈ ਨਸ਼ਾ ਕੀਤਾ ਹੁੰਦਾ ਹੈ, ਤਾਂ ਉਸ ਦੇ ਕੋਲੋਂ ਵੀ ਪੁੱਛਗਿੱਛ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੀੜਤ ਅਜਾੜੀਆਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਕਾਰ ਦੀ ਪਿਛਲੀ ਸੀਟ ਤੋਂ ਸ਼ਰਾਬ ਦੀ ਬੋਤਲ ਵੀ ਬਰਾਮਦ ਕੀਤੀ ਗਈ ਹੈ ਅਤੇ ਨੌਜਵਾਨ ਦੀ ਤਲਾਸ਼ੀ ਦੌਰਾਨ ਪੁਲਿਸ ਨੇ ਇਤਰਾਜ਼ਯੋਗ ਸਮਾਨ ਬਰਾਮਦ ਕੀਤਾ ਹੈ। ਤਾਂ ਕੀ ਹੈ ਪੂਰਾ ਮਾਮਲਾ, ਕੀ ਕਹਿਣਾ ਹੈ ਪੀੜਤ ਅਜਾੜੀਆਂ, ਪੁਲਿਸ ਅਧਿਕਾਰੀਆਂ ਅਤੇ ਕਾਰ ਡਰਾਈਵਰ ਨੌਜਵਾਨ ਦਾ, ਆਓ ਦੇਖਦੇ ਹਾਂ।
ਹਾਲ ਤੇ ਚਿੱਟੇ ਨਾਲ ਰੱਜਿਆ ਪਿਆ ਜੀ, ਤੁਹਾਨੂੰ ਦੀਂਦੇ ਆ ਜੀ, ਖੜਿਆ ਵੀ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਬੱਕਰੀਆਂ ਚਾਰਦੇ ਹਾਂ ਜੀ।
ਕਿੰਨਾ ਨੁਕਸਾਨ ਹੋ ਗਿਆ ਉਹਨਾਂ ਦਾ?
ਨੁਕਸਾਨ ਦੇਖ ਲਓ ਜੀ, ਆਹ ਤਿੰਨ ਮਰ ਗਈਆਂ ਜੀ। ਅਜੇ ਉਹ ਮੁੰਡਿਆਂ ਦਾ ਨਹੀਂ ਪਤਾ, ਸੱਟ ਉਹਨਾਂ ਦੇ ਜ਼ਿਆਦੇ, ਇੱਕ ਦੇ ਤਾਂ ਜ਼ਿਆਦੇ ਆ।
ਕੌਣ ਸੀਗੇ ਬੰਦੇ ਉਹ?
ਉਹ ਆਪਣੀ ਦੀ ਵਾਲੀ ਆਪਣੇ ਭਾਈਏ ਨੇ ਆਪਣੇ।
ਸੱਟ ਲੱਗੀ ਉਹਨਾਂ ਦੀ?
ਹਾਂ ਜੀ, ਸੱਟ ਖਾਸੀ ਆ ਜੀ।
ਹੁਣ ਗੱਡੀ ਕਿੱਥੇ ਹੈ?
ਗੱਡੀ ਉਹ ਪਰਲੇ ਪਾਸੇ ਟੱਪ ਗਈ ਜੀ।
ਫੁੱਟ ਗਈ ਗੱਡੀ ਵੀ?
ਹਾਂ ਜੀ, ਮੈਂ ਤਾਂ ਗਿਆ ਵੀ ਨਹੀਂ ਜੀ, ਫੁ- ਫੁੱਟੀ ਹੋ ਗਈ, ਉੱਤੋਂ ਹੀ ਗਈ ਆ ਜਦੋਂ ਫੁੱਟਣੀ ਆਉਣ ਤਾਂ।
ਕੋਈ ਪੁਲਿਸ ਪ੍ਰਸ਼ਾਸਨ ਕੋਈ ਆਇਆ?
ਨਾ ਜੀ, ਅੱਜ ਕੋਈ ਨਹੀਂ ਆਇਆ ਜੀ।
ਲੋਕਲ ਪੁਲਿਸ?
ਨਾ ਜੀ, ਕੋਈ ਨਾ, ਘੰਟਾ ਹੋ
ਪੁਲਿਸ ਦੀ ਵਾੜ ਦੇ ਪੁਲਿਸ ਵਾਲਾ ਕੋਈ ਨਹੀਂ ਆਇਆ।
ਘੰਟਾ ਹੋ ਗਿਆ ਜੀ, ਕੋਈ ਨਹੀਂ ਆਇਆ ਹਜੇ ਤੱਕ।
ਕੀ ਮੰਗ ਕਰਦੇ ਹੋ ਤੁਸੀਂ?
ਹੈ ਜੀ?
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਜਿਵੇਂ ਹੋਊਗਾ ਜੀ, ਭੈਣ ਭਾਈ ਦੇਖ ਲੈਣਗੇ ਕਿੰਨਾ ਕਿੰਨਾ ਨੁਕਸਾਨ ਆ, ਹੁਣ ਦੇਖ ਲਓ ਜੀ ਸਾਨੂੰ ਕਿਆ।
ਕਿਹੜਾ ਤੇਰਾ?
ਪਟਾਲ ਕਾ।
ਪਟਾਲ ਕਲਾਂ।
ਹਾਂਜੀ।
ਕਿੱਧਰੋਂ ਆ ਰਹੇ ਸੀ?
ਅਸੀਂ ਇੱਥੇ ਪਾਤੜਾਂ ਦੇ।
ਪਾਤੜਾਂ। ਕੀ ਕੰਮ ਕਰਦਾ ਤੂੰ?
ਮੈਂ ਖੇਤੀਬਾੜੀ।
ਖੇਤੀਬਾੜੀ ਕਰ। ਨਸ਼ਾ ਕੀ ਕਰਿਆ ਹੋਇਆ ਤੇਰਾ?
ਮੈਂ ਦਾਰੂ ਪੀਤੀ ਦੇਖ।
ਹੋਰ ਕੋਈ ਨਸ਼ਾ, ਕੋਈ ਗੋਲੀਆਂ, ਕੋਈ ਚਿੱਟਾ?
ਨਾ।
ਕਾਹਤੇ ਆ ਰਹੇ ਤੂੰ ਉੱਧਰੋਂ?
ਅ- ਗੱਡੀ।
ਕਿੰਨਾ ਨੰਬਰ ਹੈ ਗੱਡੀ ਦਾ?
ਗੱਡੀ ਨਾਲ ਨਵੀਂ ਗੱਡੀ ਲਈ ਕੱਲ੍ਹ ਹੀ ਲਈ ਹੈ।
ਕਿਹਦੀ ਹੈ ਗੱਡੀ?
ਮੇਰੀ।
ਤੇਰੀ ਆਪਦੇ ਨਾਮ ਹੈ?
ਹਾਂਜੀ।
ਨੰਬਰ ਕਿੰਨਾ ਗੱਡੀ ਦਾ?
ਗੱਡੀ ਅਹ, ਗੱਡੀ ਨੰਬਰ ਮੇਰੇ ਆ ਗਈ।
ਯਾਦ ਨਹੀਂ ਨੰਬਰ।
ਹਾਂਜੀ, ਕੱਲ੍ਹ ਹੀ ਲਈ ਹੈ ਜੀ।
ਇਹ ਮਾਰੀ ਕਾਹ 'ਚ ਫਿਰ ਤੈਨੇ ਗੱਡੀ ਇਹ?
ਗੱਡੀ ਕਾ ਸੱਚੀ ਮਾਰੀ।
ਆ ਜਿਹੜੀ ਆ ਭੇਡਾਂ ਦੀ ਜਿਹੜੀ ਮੌਤ ਹੋਈ ਹੈ, ਬੰਦਿਆਂ ਦੇ ਵਿੱਚ ਲੱਗੀ ਗੱਡੀ, ਸੱਟਾਂ ਵੱਜੀਆਂ ਬੰਦਿਆਂ ਦੇ, ਤੈਨੂੰ ਪਤਾ ਨਹੀਂ ਲੱਗਿਆ ਕੁਝ?
ਇਹ ਸਰ ਨਾ, ਨਹੀਂ।
ਤੂੰ ਤੁਰਤ ਚ ਹੈਗਾ ਹੁਣ ਇਸ ਟਾਈਮ?
ਹਾਂ ਜੀ।
ਕਿੱਥੇ ਆ ਤੂੰ ਇਸ ਟਾਈਮ ਹੁਣ?
ਮੈਂ ਜੀ ਪਾਤੜਾਂ ਤੇ ਪਟਿਆਲੇ ਦੇ ਵਿਚਾਲੇ।
ਹੈ?
ਪਾਤੜਾਂ ਤੇ ਅਹ, dirba ਦੇ ਵਿਚਾਲੇ।
ਪਾਤੜਾਂ ਦੇ dirba ਦੇ ਵਿਚਾਲੇ।
ਹਾਂਜੀ।
ਪਰ ਤੈਨੂੰ ਐ ਨਹੀਂ ਪਤਾ ਲੱਗਿਆ ਵੀ ਕਾਹ 'ਚ ਮਾਰੀ ਤੈਂ ਗੱਡੀ?
ਨਾ ਮੈਂ।
ਕੋਈ ਤੇਰੇ ਲਵੇ ਇਸ ਟਾਈਮ ਕੋਈ ਚਿੱਟਾ, ਕੋਈ ਨਸ਼ਾ ਕੋਈ ਹੈਗਾ ਤੈਨੂੰ?
ਨਹੀਂ ਸਰ।
ਕੁਛ ਨਹੀਂ ਹੈਗਾ?
ਨਹੀਂ।
ਅੱਛਾ, ਇਹ ਜਿਹੜੇ ਤੈਨੇ ਨਸ਼ਾ ਕਰਿਆ, ਤੂੰ ਕਹਿੰਦਾ ਵੀ ਮੈਂ ਨਸ਼ਾ ਕਰਿਆ ਹੋਇਆ, ਦਾਰੂ ਪੀਤੀ ਹੋਈ ਹੈ, ਕਿੱਥੋਂ ਲੈ ਕੇ ਪੀਤੀ ਹੈ ਤੈਨੂੰ?
ਆਹ ਪਿਛਲੇ ਠੇਕੇ ਜੀ।
ਹੁਣ ਇਹ ਤੈਨੂੰ ਪਤਾ ਵੀ ਉਰੇ ਭੇਡਾਂ ਦੀ ਡੈਥ ਹੋ ਗਈ, ਕਿੰਨੀਆਂ ਭੇਡਾਂ ਮਰ ਗਈਆਂ ਔਰ ਬੰਦੇ ਸ- ਜ਼ਖਮੀ ਹੋ ਗਏ ਤੇਰੀ ਇਸ ਅਣਗਹਿਲੀ ਕਰਕੇ?
ਮੇ- ਮੇਰੀ ਮੇ- ਮੇਰਾ ਉਹ 'ਚ ਕੋਈ ਦੋਸ਼ ਨਹੀਂ। ਮੈਂ ਮੈਂ ਕੋਈ ਉਹ 'ਚ ਅ, ਉਹ 'ਚ ਨਹੀਂ ਹੈਗਾ ਜੀ। ਮੇਰੇ ਤੋਂ ਜ਼ਰੂਰ ਅਣਗਹਿਲੀ ਜ਼ਰੂਰੀ ਹੋਈ ਹੈ, ਪਰ ਮੈਂ ਮੇਰੇ ਨਾ ਭੇਡਾਂ 'ਤੇ ਮੈਂ ਚੜ੍ਹੀ ਜੀ, ਨਾ ਮੈਂ ਹੋਰ ਕਿਸੇ ਹੋਰ 'ਤੇ ਚੜ੍ਹੀ ਮੈਂ।
ਗੱਡੀ ਫੁੱਟ ਗਈ ਤੇਰੀ ਸਾਰੀ?
ਹਾਂ, ਗੱਡੀ ਫੁੱਟ ਗਈ ਜੀ।
ਫਿਰ ਗੱਡੀ ਜੇ ਫੁੱਟੀ ਤਾਂ ਹੀ ਹੈ ਨਾ ਜੇ ਵਿੱਚ ਵੱਜੀ ਇਹਨਾਂ ਦੇ।
ਉਹ ਜੀ ਇਹਨਾਂ ਨੇ ਮੈਨੂੰ ਇੰਡਸ ਵੈਲਵੇ ਕਰਿਆ ਤਾਂ ਮੇਰੀ ਗੱਡੀ ਪਹਿਲੇ ਪਾਸੇ ਗਈ ਜੀ।
ਰਘਵੀਰ, ਇੱਕ ਮਾਮਲਾ ਆਇਆ ਐਕਸੀਡੈਂਟ ਦਾ, ਇਹ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੈਗਾ, ਮੌਕੇ ਤੇ ਪਹੁੰਚੋ ਤੁਸੀਂ।
ਇਹ ਅੱਜ ਅਸੀਂ ਅ, ਸਾਨੂੰ ਮੁੱਖ ਮੁਨਸ਼ੀ ਨੇ ਫੋਨ ਕਰਿਆ ਵੀ ਕਾਕੂਵਾਲ ਦੇ ਕੋਲ ਇੱਕ ਐਕਸੀਡੈਂਟ ਹੋ ਗਿਆ ਹੈ। ਅਸੀਂ ਤੁਰੰਤ ਅ, ਮੌਕੇ ਤੇ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਪ- ਪਤਾ ਕਰਿਆ ਹੈਗਾ ਵੀ ਇੱਕ ਗੱਡੀ ਹੈ ਜਿਹੜੀ ਪਾਤੜਾਂ ਸਾਈਡ ਵੱਲੋਂ ਆ ਰਹੀ ਸੀਗੀ, ਇਹ ਡਰਾਈਵਰ ਵੱਲੋਂ ਬੇਕਾਬੂ ਹੋ ਗਈ, ਜਿਸ ਕਰਕੇ ਇਹ ਜਿਹੜੇ ਉੱਥੇ ਪਸ਼ੂ ਚਾਰ ਰਹੇ ਸੀਗੇ, ਜੇ ਅ, ਗੱਡੀ ਨਾਲ ਫੇਟ ਲੱਗਣ ਨਾਲ ਦੋ ਭੇਡਾਂ ਦੀ ਮੌਤ ਹੋ ਗਈ ਹੈ ਤੇ ਇਹਨਾਂ ਦੇ ਚਾਹ ਬਣਾਉਂਦੇ ਹੋਏ ਦੋ ਬੱਚੇ ਵੀ ਸੀਗੇ ਜਿਹੜੇ ਦੱਸ ਰਹੇ ਨੇ ਇਹ ਕੋਈ ਇੰਜਰਡ ਹੋਏ ਨੇ। ਬਾਕੀ ਇਹਨਾਂ ਦੇ ਬਿਆਨ ਤੇ ਦੇਖਦੇ ਹਾਂ ਅਸੀਂ ਕੀ ਬਣਦਾ ਹੈ।
ਉਹ ਫਿਰ ਜੇਰੇ ਇਲਾਜ ਲਈ ਜੀ ਇਸ ਟਾਈਮ?
ਹਾਂ, ਉਹ ਜੇਰੇ ਇਲਾਜ ਨੇ ਤੇ ਇਹ ਅਸੀਂ ਗੱਡੀ ਤੇ ਬੰਦਾ ਕਬਜ਼ੇ 'ਚ ਲੈ ਲਿਆ ਹੈ ਤੇ ਅਸੀਂ ਉਹ ਦੇਖਦੇ ਹਾਂ, ਉਸ ਤੋਂ ਬਾਅਦ ਜਿਵੇਂ ਵੀ ਤਫਤੀਸ਼ ਹੋ ਗਈ ਅਸੀਂ ਉਹਨੂੰ।
ਬੰਦਾ ਕਿੱਥੋਂ ਹੈਗਾ ਜੀ ਇਹ ਜਿਹੜਾ ਗੱਡੀ ਡਰਾਈਵਰ ਹੈ ਜੀ?
ਇਹ ਦ- ਦੱਸਣ ਮੁਤਾਬਕ ਪਾ- ਪਾਤੜਾਂ ਸਾਈਡ ਵੱਲੋਂ ਆਇਆ ਸੀਗਾ, ਲੇਕਿਨ ਇਹ ਢਾਲ ਕਲਾਂ ਦਾ ਬੰਦਾ ਦੱਸ ਰਹੇ ਨੇ।